ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਅਖਬਾਰਾਂ 'ਚੋਂ ਪੰਥ ਅਤੇ ਪੰਜਾਬ ਦੀਆਂ ਇਸ ਹਫ਼ਤੇ ਦੀਆਂ ਮੁੱਖ ਖਬਰਾਂ ਅਤੇ ਤਬਸਰਾ ਲੈ ਕੇ ਹਾਜ਼ਰ ਹਾਂ ਮੈਂ Bhupinder Singh Bhaikhel. ਇਸ ਹਫ਼ਤੇ ਦੀਆਂ ਖਾਸ ਖਬਰਾਂ ਹਨ: ਦਰਬਾਰ ਸਾਹਿਬ ਪਰਕਰਮਾ ਵਿੱਚ ਯੋਗਾਸਣ ਦਾ ਮਸਲਾ, ਨਕੋਦਰ ਕਾਂਡ ਦੇ ਸ਼ਹੀਦਾਂ ਨੂੰ ਕੈਲੀਫੋਰਨੀਆ ਅਸੈਂਬਲੀ ਵੱਲੋਂ ਮਿਲੀ ਮਾਨਤਾ, ਸ਼ੰਭੂ ਬਾਰਡਰ ਤੇ ਕਿਸਾਨੀ ਮੋਰਚੇ ਤੇ ਭੀੜ ਵੱਲੋਂ ਹਮਲਾ, ਬੇਅਦਬੀ ਕਾਂਡ ਦੇ ਮੁੱਖ ਦੋਸ਼ੀ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਨੂੰ ਹਾਈ ਕੋਰਟ ਵੱਲੋਂ ਮਿਲੀ ਜ਼ਮਾਨਤ, ਰਾਜਸਥਾਨ ਜੁਡੀਸ਼ੀਅਲ ਪੇਪਰ ਵਿੱਚ ਗੁਰਸਿੱਖ ਲੜਕੀ ਨੂੰ ਕਿਰਪਾਨ ਪਹਿਨਣ ਕਰਕੇ ਪ੍ਰੀਖਿਆ ਵਿੱਚ ਭਾਗ ਨਹੀਂ ਲੈਣ ਦਿੱਤਾ ਗਿਆ। ਅਮਰੀਕਾ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਕੌਮਾਂਤਰੀ ਧਾਰਮਿਕ ਆਜ਼ਾਦੀ ਤੇ ਤਾਜ਼ਾ ਰਿਪੋਰਟ ਕੀਤੀ ਜਾਰੀ ਅਤੇ ਪੰਥ ਨੇ ਮਨਾਇਆ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ। ਤਬਸਰੇ ਵਿੱਚ ਇਸ ਹਫ਼ਤੇ ਚਰਚਾ ਕਰਾਂਗੇ ਖਾਸ ਰਿਪੋਰਟ ਬਾਦਲ ਅਕਾਲੀ ਦਲ ਦੇ ਮੌਜੂਦਾ ਕਾਟੋ ਕਲੇਸ਼ ਨੂੰ ਲੈ ਕੇ ਕਿ ਅਕਾਲੀ ਦਲ ਨੂੰ ਬਾਦਲ ਦਲ ਬਣਾਉਣ ਤੋਂ ਲੈ ਕੇ ਪੰਥ ਦੀ ਦੁਰਦਸ਼ਾ ਕਰਾਉਣ ਤੱਕ ਦੇ ਜ਼ਿੰਮੇਵਾਰ ਲੋਕਾਂ ਦੀ ਨਿਸ਼ਾਨਦੇਹੀ ਜ਼ਰੂਰੀ। ਕੈਲੀਫੋਰਨੀਆ ਅਸੈਂਬਲੀ ਵੱਲੋਂ ਨਕੋਦਰ ਕਾਂਡ ਦਿਵਸ ਮਨਾਉਣ ਦਾ ਮਤਾ ਪਾਸ ਕਰਨ ਦੇ ਮਾਇਨੇ, 18ਵੀਂ ਲੋਕ ਸਭਾ ਦੇ ਚੋਣ ਨਤੀਜੇ ਤੇ ਮਸ਼ਹੂਰ ਅੰਗਰੇਜ਼ੀ ਮੈਗਜ਼ੀਨ ਫਰੰਟ ਲਾਈਨ ਦੇ ਖੁਲਾਸੇ ਤੇ ਕੁਝ ਚਰਚਾ। ਵੀਡੀਓ ਜ਼ਰਾ ਲੰਮੀ ਜ਼ਰੂਰ ਹੈ ਪਰ ਅਹਿਮ ਹੈ, ਇਸ ਲਈ ਬੇਨਤੀ ਹੈ ਕਿ ਅਖੀਰ ਤੱਕ ਦੇਖੋ ਇਸ ਵੀਡੀਓ ਨੂੰ। ਦਰਬਾਰ ਸਾਹਿਬ ਪਰਿਕਰਮਾ ਵਿੱਚ ਯੋਗਾਸਣ ਕਰਕੇ Sikh ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਵੀਡੀਓ ਵਾਇਰਲ ਕਰਨ ਵਾਲੀ ਗੁਜਰਾਤ ਦੀ ਕੁੜੀ ਖਿਲਾਫ ਸ਼੍ਰੋਮਣੀ ਕਮੇਟੀ ਦੀ ਸ਼ਿਕਾਇਤ ਤੇ ਪੁਲਿਸ ਕੇਸ ਦਰਜ ਹੋਇਆ ਹੈ। ਇਸ ਮਾਮਲੇ ਵਿੱਚ ਸ਼੍ਰੋਮਣੀ ਕਮੇਟੀ ਨੇ ਆਪਣੇ 3 ਕਰਮਚਾਰੀਆਂ ਦੇ ਖਿਲਾਫ ਵੀ ਡਿਊਟੀ ਦੌਰਾਨ ਕੁਤਾਹੀ ਦੇ ਦੋਸ਼ ਹੇਠ ਕਾਰਵਾਈ ਕੀਤੀ ਹੈ। ਪੰਜਾਬ ਹਰਿਆਣਾ ਸ਼ੰਭੂ ਬਾਰਡਰ ਤੇ ਕਿਸਾਨੀ ਮੰਗਾਂ ਨੂੰ ਲੈ ਕੇ 135 ਦਿਨਾਂ ਤੋਂ ਸ਼ਾਂਤਮਈ ਤਰੀਕੇ ਨਾਲ ਬੈਠੇ ਕਿਸਾਨਾਂ ਤੇ ਭੀੜ ਵੱਲੋਂ ਹਮਲਾ ਹੋਇਆ ਹੈ, ਬਿਲਕੁਲ ਉਸੇ ਤਰਜ਼ ਤੇ ਜਿਵੇਂ ਦਿੱਲੀ ਦੇ ਸਿੰਘੂ ਬਾਰਡਰ ਤੇ ਭਾਜਪਾ ਦੇ ਗੁੰਡਿਆਂ ਨੇ ਕੀਤਾ ਸੀ। ਕਿਸਾਨ ਆਗੂਆਂ ਦੇ ਮੁਤਾਬਕ ਇਹ ਮਾਈਨਿੰਗ ਮਾਫੀਆ ਅਤੇ ਭਾਜਪਾ ਦੇ ਗੁੰਡੇ ਸਨ। ਹੈਰਾਨੀ ਦੀ ਗੱਲ ਹੈ ਕਿ ਮੌਕੇ ਤੇ ਮੌਜੂਦ ਪੰਜਾਬ ਪੁਲਿਸ ਵੀ ਬਣੀ ਰਹੀ ਮੂਕ ਦਰਸ਼ਕ। ਬੇਅਦਬੀ ਕਾਂਡ ਦੇ ਮੁੱਖ ਦੋਸ਼ੀ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਨੂੰ ਹਾਈ ਕੋਰਟ ਵੱਲੋਂ ਮਿਲੀ ਜ਼ਮਾਨਤ ਨੇ ਇਨਸਾਫ ਉਡੀਕ ਰਹੇ ਲੋਕਾਂ ਨੂੰ ਕੀਤਾ ਨਿਰਾਸ਼, ਕਿਉਂਕਿ ਪ੍ਰਦੀਪ ਕਲੇਰ ਵੱਲੋਂ ਰਾਮ ਰਹੀਮ ਅਤੇ ਹਨੀਪ੍ਰੀਤ ਦੇ ਰੋਲ ਦੇ ਖੁਲਾਸਿਆਂ ਦੇ ਬਾਵਜੂਦ ਉਹਨਾਂ ਤੋਂ ਪੁੱਛਗਿੱਛ ਕੀਤੇ ਬਿਨਾਂ ਹੀ ਅਤੇ ਭਗੌੜਾ ਹੋਏ ਹਰਸ਼ ਧੁਰੀ ਅਤੇ ਸੰਦੀਪ ਬਰੇਟਾ ਦੀ ਗ੍ਰਿਫਤਾਰੀ ਤੋਂ ਪਹਿਲਾਂ ਹੀ ਪ੍ਰਦੀਪ ਕਲੇਰ ਨੂੰ ਜ਼ਮਾਨਤ ਦੇ ਦੇਣਾ ਖੜੇ ਕਰਦੇ ਹਨ ਕਈ ਸਵਾਲ। ਇਸ ਤੋਂ ਪਹਿਲਾਂ ਵੀ ਬੇਅਦਬੀ ਕਾਂਡ ਅਤੇ ਫਿਰ ਬਹਿਬਲ ਕਲਾਂ ਗੋਲੀ ਕਾਂਡ ਦੇ ਮਾਮਲੇ ਫਰੀਦਕੋਟ ਤੋਂ ਚੰਡੀਗੜ੍ਹ ਦੀ ਅਦਾਲਤ ਵਿੱਚ ਤਬਦੀਲ ਕਰਕੇ ਅਸਿੱਧੇ ਤੌਰ ਤੇ ਗਵਾਹਾਂ ਨੂੰ ਕੀਤਾ ਗਿਆ ਹੈ ਨਿਰੁਤਸਾਹਤ।
ਰਾਜਸਥਾਨ ਜੁਡੀਸ਼ੀਅਲ ਪੇਪਰ ਵਿੱਚ ਗੁਰਸਿੱਖ ਲੜਕੀ ਐਡਵੋਕੇਟ ਅਰਮਨਜੋਤ ਕੌਰ ਨੂੰ ਕਿਰਪਾਨ ਪਹਿਨਣ ਕਰਕੇ ਪ੍ਰੀਖਿਆ ਵਿੱਚ ਭਾਗ ਨਹੀਂ ਲੈਣ ਦਿੱਤਾ ਗਿਆ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੁੱਖ ਮੰਤਰੀ ਰਾਜਸਥਾਨ ਨਾਲ ਇਹ ਮਸਲਾ ਉਠਾਇਆ ਹੈ। Sikh ਆਗੂਆਂ ਅਤੇ ਬਾਰ ਐਸੋਸੀਏਸ਼ਨ ਦਾ ਵਫਦ ਵੀ ਸ੍ਰੀ ਗੰਗਾਨਗਰ ਦੇ ਡਿਪਟੀ ਕਮਿਸ਼ਨਰ ਨੂੰ ਮਿਲਿਆ। ਸੰਬੰਧਿਤ ਪ੍ਰੀਖਿਆ ਕੇਂਦਰ ਦੇ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਕੀਤੀ ਗਈ ਹੈ ਮੰਗ। ਲੜਕੀ ਦੇ ਪਿਤਾ ਸਰਦਾਰ ਬਲਜੀਤ ਸਿੰਘ ਨੇ ਰਾਜਸਥਾਨ ਹਾਈ ਕੋਰਟ ਵਿੱਚ ਪ੍ਰੀਖਿਆ ਕੇਂਦਰ ਦੇ ਅਧਿਕਾਰੀਆਂ ਦੇ ਖਿਲਾਫ ਪਟੀਸ਼ਨ ਫਾਈਲ ਕਰਨ ਬਾਰੇ ਵੀ ਵਿਚਾਰ ਦੀ ਗੱਲ ਕਹੀ ਹੈ। ਅਮਰੀਕਾ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਕੌਮਾਂਤਰੀ ਧਾਰਮਿਕ ਆਜ਼ਾਦੀ ਤੇ ਤਾਜ਼ਾ ਰਿਪੋਰਟ ਜਾਰੀ ਕਰਦਿਆਂ ਹੋਇਆਂ ਕਿਹਾ ਕਿ ਭਾਰਤ ਵਿੱਚ ਧਰਮ ਪਰਿਵਰਤਨ ਵਿਰੋਧੀ ਕਾਨੂੰਨਾਂ, ਨਫ਼ਰਤ ਭਰੇ ਭਾਸ਼ਣਾਂ ਅਤੇ ਘੱਟ ਗਿਣਤੀ ਭਾਈਚਾਰਿਆਂ ਨਾਲ ਸੰਬੰਧਿਤ ਘਰਾਂ ਅਤੇ ਪੂਜਾ ਸਥਾਨਾਂ ਨੂੰ ਢਾਹੁਣ ਦੇ ਵਿੱਚ ਚਿੰਤਾਜਨਕ ਵਾਧਾ ਹੋਇਆ ਹੈ। ਹਾਲਾਂਕਿ ਭਾਰਤ ਨੇ ਇਸ ਰਿਪੋਰਟ ਨੂੰ ਸਿਰਿਓਂ ਹੀ ਖਾਰਜ ਕਰਦੇ ਹੋਏ ਕਿਹਾ ਹੈ ਕਿ ਇਹ ਪੂਰੀ ਤਰ੍ਹਾਂ ਤੇ ਪੱਖਪਾਤੀ ਅਤੇ ਵੋਟ ਬੈਂਕ ਦੀ ਸੋਚ ਤੋਂ ਪ੍ਰੇਰਿਤ ਹੈ। ਦੁਨੀਆ ਦਾ ਪਹਿਲਾ ਲੋਕਤੰਤਰੀ ਰਾਜ ਸਥਾਪਿਤ ਕਰਨ ਵਾਲੇ, ਕਿਰਤੀਆਂ ਕਾਮਿਆਂ ਨੂੰ ਰਾਜੇ ਬਣਾਉਣ ਵਾਲੇ ਪਹਿਲੇ Sikh ਰਾਜ ਦੇ ਉਸਾਰੀਏ, ਪਲੇਠੇ Sikh ਬਾਦਸ਼ਾਹ, ਕੌਮੀ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ ਪੰਥ ਨੇ ਮਨਾਇਆ। ਦਸ਼ਮੇਸ਼ ਪਿਤਾ ਦੇ ਥਾਪੜੇ ਸਦਕਾ ਹੀ ਬਾਬਾ ਬੰਦਾ ਸਿੰਘ ਬਹਾਦਰ ਦੀ ਲਾਸਾਨੀ ਸ਼ਹਾਦਤ ਵੀ ਉਹਨਾਂ ਦੀ ਬਹਾਦਰੀ, ਅਡੋਲਤਾ, ਨਿਡਰਤਾ ਅਤੇ ਰਾਜ ਭਾਗ ਵਾਂਗੂ ਹੀ ਸਿਖਰਲੇ ਦਰਜੇ ਦੀ ਮਿਸਾਲ ਬਣੀ। ਹੁਣ ਪੇਸ਼ ਹੈ ਤਬਸਰਾ। ਚੋਣਾਂ ਦੀ ਹਾਰ ਹੀ ਸਿਖਾਉਂਦੀ ਹੈ ਸਿਆਸਤਦਾਨਾਂ ਨੂੰ। ਬਾਦਲ ਅਕਾਲੀ ਦਲ ਦਾ ਮੌਜੂਦਾ ਕਾਟੋ ਕਲੇਸ਼ ਵੀ ਇਸੇ ਦੀ ਦੇਣ ਹੈ। ਮਲਾਈ ਖਾਣ ਵੇਲੇ ਜੋ ਚੁੱਪ ਗੁੜਪ ਮੁਸ਼ਟ ਘੁਸ਼ਟ ਅਰਧੋ ਅਰਧੰਗ ਸੁਆਹਾ ਕਰਦੇ ਰਹੇ, ਬਾਦਲ ਸਾਹਿਬ ਬਾਦਲ ਸਾਹਿਬ ਕਰਦੇ ਰਹੇ, ਅੱਜ ਉਹੀ ਖੁਦ ਨੂੰ ਟਕਸਾਲੀ ਅਕਾਲੀ ਦੱਸ ਕੇ ਬਾਦਲ ਇਹ ਤੇ ਬਾਦਲ ਉਹ ਕਰ ਰਹੇ ਹਨ। ਸਵਾਲ ਹੈ ਕਿ ਜੋ ਉਸ ਵਕਤ ਵੀ ਸਾਰੇ ਪੰਥ ਨੂੰ ਦਿਸ ਰਿਹਾ ਸੀ, ਪੰਥ ਦੇ ਇਹਨਾਂ ਖੈਰ ਖੁਆਹਾਂ ਨੂੰ ਕਿਉਂ ਨਹੀਂ ਸੀ ਦਿਸਦਾ? ਇਹਨਾਂ ਨੂੰ ਹੁਣ ਦਿਸ ਰਿਹਾ ਹੈ ਜਦ ਪੰਥ ਨੇ ਇਹਨਾਂ ਨੂੰ ਕੂੜੇਦਾਨ 'ਚ ਸੁੱਟ ਦਿੱਤਾ ਹੈ। ਜਿੰਨਾ ਕਸੂਰ ਸੀਨੀਅਰ ਬਾਦਲ ਅਤੇ ਸੁਖਬੀਰ ਬਾਦਲ ਦਾ ਹੈ, ਉਸ ਦਾ ਸਾਥ ਦੇਣ ਵਾਲੇ ਵੀ ਉਨੇ ਹੀ ਕਸੂਰਵਾਰ ਹਨ। ਜੇ ਇਹ ਉਸ ਵਕਤ ਖਾਮੋਸ਼ ਰਹੇ ਤਾਂ ਨਿੱਜੀ ਹਿੱਤਾਂ ਕਰਕੇ, ਤੇ ਜੇ ਅੱਜ ਬੋਲ ਰਹੇ ਹਨ ਤਾਂ ਵੀ ਨਿੱਜੀ ਹਿੱਤਾਂ ਕਰਕੇ ਹੀ। ਪੰਥ ਪ੍ਰਸਤੀ ਤਾਂ ਸਿਰਫ ਵਿਖਾਵਾ ਹੈ। ਜੇ ਦੁੱਧ ਦੇ ਧੋਤੇ ਬਾਦਲ ਕੇ ਨਹੀਂ ਤਾਂ ਉਸੇ ਹਮਾਮ 'ਚ ਇਹ ਵੀ ਨੰਗੇ ਹੀ ਦੇਖੇ ਗਏ। ਇਹ ਆਪਣਾ ਪੱਲਾ ਝਾੜ ਨਹੀਂ ਸਕਦੇ। ਕੌਮ ਨੇ ਸਿਰਫ ਬਾਦਲਾਂ ਨੂੰ ਹੀ ਨਹੀਂ, ਉਸ ਦੀ ਪੂਰੀ ਟੀਮ ਨੂੰ ਨਕਾਰਿਆ ਹੈ। ਅੱਜ ਆਪਣੇ ਆਪ ਨੂੰ ਅੱਡ ਕਰਕੇ ਇਹ ਪਾਕ ਸਾਫ਼ ਨਹੀਂ ਸਾਬਤ ਕਰ ਸਕਦੇ। ਹੋਇਆ ਇਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਦੀ ਕਾਰਗੁਜ਼ਾਰੀ ਦੇ ਨਾਲ ਹੀ ਧੂੰਆਂ ਦਿਸਣਾ ਸ਼ੁਰੂ ਹੋ ਗਿਆ ਸੀ। ਭਾਂਬੜ ਮਚ ਕੇ ਜਗ ਜ਼ਾਹਿਰ ਤਦ ਹੋਇਆ ਜਦ 25 ਜੂਨ ਨੂੰ ਜਲੰਧਰ ਵਿਖੇ ਸੀਨੀਅਰ ਅਕਾਲੀ ਆਗੂ, ਜੋ ਖੁਦ ਨੂੰ ਟਕਸਾਲੀ ਕਹਿੰਦੇ ਹਨ, ਨੇ ਇੱਕ ਮੀਟਿੰਗ ਕਰਕੇ ਅਕਾਲੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਦੀ ਮੰਗ ਕੀਤੀ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਵਰਕਰਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਪਾਰਟੀ ਨੂੰ ਮੁੜ ਬੁਲੰਦੀਆਂ ਤੇ ਲੈ ਕੇ ਜਾਣ ਲਈ ਸ਼੍ਰੀ Akaal ਤਖਤ ਸਾਹਿਬ ਤੋਂ ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕਰਨ ਦਾ ਵੀ ਮਤਾ ਪਾਸ ਕੀਤਾ ਗਿਆ।
ਇਹ ਵੀ ਫੈਸਲਾ ਲਿਆ ਗਿਆ ਕਿ ਪਿਛਲੀਆਂ ਕੁਤਾਹੀਆਂ, ਖਾਮੀਆਂ, ਕਮੀਆਂ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਖਿਮਾ ਯਾਚਨਾ ਮੰਗਾਂਗੇ ਅਤੇ ਅੱਗੇ ਤੋਂ ਅਜਿਹੀ ਕੁਤਾਹੀ ਨਾ ਹੋਵੇ, ਉਸ ਲਈ ਸੁਮਤ ਬਖਸ਼ਣ ਲਈ ਗੁਰੂ ਸਾਹਿਬ ਦੇ ਅੱਗੇ ਅਰਦਾਸ ਵੀ ਕਰਾਂਗੇ। 900 ਚੂਹੇ ਖਾ ਕੇ ਬਿੱਲੀ ਹਜ ਕੋ ਚਲੀ। ਦੇਖੋ ਭਾਈ, ਇਹਨਾਂ ਨੂੰ ਵੀ ਗਿਆਨ ਕੀ ਆਈ ਆਂਧੀ। ਆਉਣੀ ਹੀ ਸੀ ਜਦ ਜਮਕਾ ਡੰਡ ਮੁੰਡ ਪੇ ਲਾਗੇ। ਖੈਰ, ਉਸੇ ਦਿਨ ਦੂਜੇ ਪਾਸੇ ਸੁਖਬੀਰ ਬਾਦਲ ਨੇ ਵੀ ਆਪਣੇ ਹਿਮਾਇਤੀਆਂ ਦੀ ਮੀਟਿੰਗ ਚੰਡੀਗੜ੍ਹ 'ਚ ਕੀਤੀ। ਉਹਨਾਂ ਤੋਂ ਆਪਣੀ ਲੀਡਰਸ਼ਿਪ ਤੇ ਭਰੋਸਾ ਲਿਆ, ਸਿਧਾਂਤਾਂ ਦੀ ਗੱਲ ਕੀਤੀ, ਚੰਡੀਗੜ੍ਹ, ਪਾਣੀਆਂ ਅਤੇ ਫੈਡਰਲ ਢਾਂਚੇ ਦੀ ਮਜ਼ਬੂਤੀ ਨੂੰ ਯਾਦ ਕੀਤਾ, ਬੰਦੀ ਸਿੰਘਾਂ ਅਤੇ ਕਿਸਾਨ ਮਸਲਿਆਂ ਦੀ ਸੁਣਵਾਈ ਦਾ ਚੇਤਾ ਆਇਆ। ਨਾਲ ਹੀ ਸਕਡ ਮਿਜ਼ਾਈਲ ਛੱਡ ਦਿੱਤੀ ਕਿ ਪਾਰਟੀ ਵਿੱਚ ਬਗਾਵਤ ਲਈ ਭਾਜਪਾ ਅਤੇ ਕੇਂਦਰੀ ਏਜੰਸੀਆਂ ਜ਼ਿੰਮੇਵਾਰ ਹਨ। ਇਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਤੁਲੀਆਂ ਹੋਈਆਂ ਹਨ। ਇਸ ਦੇ ਬਾਅਦ ਇੱਕ ਇੱਕ ਕਰਕੇ ਬਹੁਤ ਸਾਰੇ ਆਗੂਆਂ ਦੇ ਤੂ ਤੂ ਮੈਂ ਮੈਂ ਨਾਲ ਭਰੇ ਹੋਏ ਬਿਆਨ ਅਖਬਾਰਾਂ 'ਚ ਛਪੇ। ਬਸ ਇੱਕ ਨਹੀਂ ਬੋਲਿਆ। ਉਹ ਕੌਣ? ਬਿਕਰਮ ਮਜੀਠੀਆ, ਜਿਸ ਦੇ ਲਈ ਮਸ਼ਹੂਰ ਹੈ ਉਹ ਕਿਸੇ ਵੀ ਮੁੱਦੇ ਤੇ ਲੱਤ ਅੜਾਏ ਬਗੈਰ ਰਹਿ ਨਹੀਂ ਸਕਦਾ। ਪਰ ਇੰਨਾ ਕੁਝ ਹੋ ਗਿਆ, ਹੁਣ ਤੱਕ ਉਹ ਖਾਮੋਸ਼ ਹੈ। ਕਿਉਂ? ਭਾਈਏ ਦਾ ਭਾਈਆ ਜਾਣੇ। ਖੈਰ, ਇਸ ਕਾਟੋ ਕਲੇਸ਼ ਤੋਂ ਜੋ ਅਕਸ ਉਭਰ ਕੇ ਸਾਹਮਣੇ ਆਉਂਦਾ ਹੈ, ਉਹ ਇਹ ਕਿ ਬਾਦਲ ਅਕਾਲੀ ਦਲ ਦੀ ਲਗਾਤਾਰ ਚੋਣਾਂ ਵਿੱਚ ਹੋਈ ਹਾਰ ਕਰਕੇ ਲੰਮੇ ਸਮੇਂ ਤੱਕ ਸੱਤਾ ਦਾ ਸਵਾਦ ਲੈਣ ਵਾਲੇ ਅਕਾਲੀ ਆਗੂਆਂ ਅਤੇ ਵਰਕਰਾਂ ਦੇ ਗਰੂਰ ਨੂੰ ਭਾਰੀ ਸੱਟ ਵੱਜੀ ਹੈ। ਆਮ ਲੋਕਾਂ ਵਿੱਚ ਉਹਨਾਂ ਦਾ ਬਣਿਆ ਬਣਾਇਆ ਰਸੂਖ ਅਤੇ ਵਜੂਦ ਮਿੱਟੀ ਵਿੱਚ ਮਿਲ ਗਿਆ ਹੈ, ਜਿਸ ਕਰਕੇ ਇਹ ਸੱਤਾ ਦੀ ਮਲਾਈ ਤੋਂ ਵਾਂਝੇ ਲੋਕ ਬੇਚੈਨ ਹੋ ਉੱਠੇ ਹਨ। ਬਗਾਵਤ ਦੇ ਇਹ ਸੁਰ ਇਸੇ ਬੇਚੈਨੀ ਤੋਂ ਪੈਦਾ ਹੋਏ ਹਨ। ਆਪਣੀ ਸਾਖ ਨੂੰ ਮੁੜ ਬਹਾਲ ਕਰਨ ਲਈ ਹੀ ਇਹ ਬਾਗੀ ਹੋਏ ਹਨ, ਬਿਲਕੁਲ ਉਸੇ ਤਰ੍ਹਾਂ ਜਿਵੇਂ ਡੁੱਬਦੇ ਜਹਾਜ਼ ਤੋਂ ਚੂਹੇ ਭੱਜਦੇ ਹਨ। ਲੇਕਿਨ ਉਹਨਾਂ ਦਾ ਹਸ਼ਰ ਕੀ ਹੁੰਦਾ ਹੈ? ਡਿੱਗਦੇ ਉਹ ਵੀ ਸਮੁੰਦਰ ਵਿੱਚ ਹੀ ਹਨ। ਕਿੰਨੀ ਕੁ ਤਾਰੀ ਲਾ ਲੈਣਗੇ? ਇਸੇ ਤਾਰੀ ਲਈ ਇਹਨਾਂ ਬਾਗੀ ਆਗੂਆਂ ਨੇ ਦੋ ਨੁਕਾਤੀ ਨੀਤੀ ਘੜੀ ਹੈ। ਪਹਿਲੀ ਕਿ ਬਾਦਲਾਂ ਦੇ ਖਿਲਾਫ ਲੋਕਾਂ ਦੇ ਵਿੱਚ ਬਣੇ ਹੋਏ ਨੈਰੇਟਿਵ ਨੂੰ ਆਪਣੇ ਪੱਖ ਵਿੱਚ ਭੁਗਤਣ ਲਈ ਬਾਦਲਾਂ ਦੇ ਖਿਲਾਫ ਖੜਿਆ ਜਾਵੇ। ਦੂਜਾ, ਬਾਦਲਾਂ ਵੱਲੋਂ ਕੀਤੀਆਂ ਪੰਥ ਵਿਰੋਧੀ ਕਾਰਵਾਈਆਂ ਨੂੰ ਭੰਡ ਕੇ ਆਪਣੇ ਆਪ ਨੂੰ ਪਾਕ ਸਾਫ਼ ਪੰਥਕ ਅਤੇ ਟਕਸਾਲੀ ਅਕਾਲੀ ਪ੍ਰਚਾਰਿਆ ਜਾਵੇ। ਇਸੇ ਨੀਤੀ ਦੇ ਤਹਿਤ ਸੁਖਬੀਰ ਬਾਦਲ ਤੋਂ ਅਸਤੀਫਾ ਮੰਗਿਆ ਗਿਆ ਹੈ। ਇਸੇ ਨੀਤੀ ਤਹਿਤ ਪੰਥਕ ਪਾਰਟੀ ਨੂੰ ਮੁੜ ਸੁਰਜੀਤ ਕਰਨ ਜਾਂ ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕਰਨ ਦਾ ਹੋਕਾ ਦਿੱਤਾ ਗਿਆ ਹੈ। ਇਹ ਤਾਰੀ ਇਹਨਾਂ ਨੂੰ ਕਿਸੇ ਬੰਨੇ ਲਾਵੇਗੀ ਜਾਂ ਹੋਰ ਡੋਬੇਗੀ, ਇਹ ਇਹਨਾਂ ਦੇ ਗਿਰਗਿਟੀ ਪੈਂਤਰੇ ਅਤੇ ਲੋਕਾਂ ਦੇ ਯਕੀਨ ਤੇ ਮੁਨੱਸਰ ਕਰੇਗਾ।
ਲੇਕਿਨ ਚੇਤੇ ਰੱਖਣ ਵਾਲੀ ਗੱਲ ਇਹ ਹੈ ਕਿ ਖੁਦ ਨੂੰ ਟਕਸਾਲੀ ਅਖਵਾਉਣ ਵਾਲੇ ਜ਼ਿਆਦਾਤਰ ਆਗੂ ਪਹਿਲਾਂ ਵੀ ਕਿਸੇ ਨਾ ਕਿਸੇ ਅਕਾਲੀ ਲੀਡਰ ਜਾਂ ਅਕਾਲੀ ਧੜੇ ਨਾਲ ਜੁੜੇ ਹੋਏ ਸਨ, ਜਿਵੇਂ ਕਿ ਮਾਸਟਰ ਤਾਰਾ ਸਿੰਘ, ਟੋਹੜਾ, ਤਲਵੰਡੀ, ਕਰਤਾਰ ਸਿੰਘ ਵਰਗੇ ਪਰਿਵਾਰਾਂ ਨਾਲ, ਅਤੇ ਉਸ ਧੜੇ ਦੇ ਆਗੂ ਦੇ ਅਕਾਲ ਚਲਾਣੇ ਕਰਕੇ ਜਾਂ ਧੜਾ ਜਜ਼ਬ ਹੋਣ ਕਰਕੇ ਮਿਲ ਕੇ ਮਲਾਈ ਛਕਣ ਦੀ ਆਸ 'ਚ ਬਾਦਲਾਂ ਨਾਲ ਆ ਜੁੜੇ ਸਨ। ਸੱਤਾ ਦੀ ਦੌੜ ਵਿੱਚ ਸ਼ਾਮਿਲ ਅਕਾਲੀ ਦਲ ਦਾ ਟੁੱਟਣਾ ਤੇ ਮਿਲਣਾ, ਸਪਲਿਟ ਐਂਡ ਮਰਜਰ, ਪਹਿਲੀ ਵਾਰ ਨਹੀਂ ਹੈ ਅਤੇ ਇਹ ਗੇਮ ਆਫ ਥਰੋਨ, ਸੱਤਾ ਦੀ ਖੇਡ ਦੀ ਹੀ ਇੱਕ ਨੀਤੀ ਹੀ ਹੈ। ਕੁੜਿਆਰ ਕੁੜਿਆਰੀ ਆਏ ਰਲਿਆਂ ਦਾ ਜਮਘਟ ਹੀ ਰਿਹਾ ਹੈ ਪੰਥ ਤੋਂ ਮੂੰਹ ਫੇਰੀ ਬੈਠਾ ਅਕਾਲੀ ਦਲ। ਇਸ ਤਰ੍ਹਾਂ ਕੁੱਲ ਮਿਲਾ ਕੇ ਬਾਦਲ ਅਕਾਲੀ ਦਲ ਦਾ ਅੱਜ ਦਾ ਸੰਕਟ ਨਿੱਜ ਤੋਂ ਪ੍ਰਭਾਵਿਤ ਲੋਕਾਂ ਦੀ ਕੁੱਕੜ ਫਾਈਟ ਹੈ। ਹਾਰ ਦੀ ਹਤਾਸ਼ਾ ਤੋਂ ਉਪਜੀ ਬੇਚੈਨੀ ਦਾ ਨਤੀਜਾ ਹੈ। ਇਸ ਸਥਿਤੀ ਦਾ ਬੀਜੇਪੀ ਜਾਂ ਆਰਐਸਐਸ ਲਾਹਾ ਲੈਣਗੇ ਹੀ। ਇਸ ਲਈ ਉਹ ਵੀ ਬਹੁਤ ਹੱਦ ਤੱਕ ਸਹੀ ਹਨ ਜੋ ਬਾਗੀਆਂ ਨੂੰ ਭੰਡ ਰਹੇ ਹਨ ਕਿ ਇਹ ਬਗਾਵਤ ਆਪਰੇਸ਼ਨ ਕਮਲ ਦੀ ਉਂਗਲ ਹੈ। ਬਿੱਲੀਆਂ ਦੀ ਲੜਾਈ 'ਚ ਬਾਂਦਰ ਲਾਹਾ ਲਵੇਗਾ। ਕਸੂਰ ਬਿੱਲੀਆਂ ਦਾ ਹੈ ਜਿਨ੍ਹਾਂ ਆਪ ਹੀ ਇਹ ਹਾਲਾਤ ਬਣਾਏ, ਉੱਪਰੋਂ ਭਰੋਸਾ ਬਾਂਦਰਾਂ ਤੇ। ਇਹ ਵੀ ਕਿ ਬਾਦਲ ਦਲ ਵੱਲੋਂ ਇਸ ਸੰਕਟ ਨੂੰ ਨਿਰਾਪੁਰਾ ਭਾਜਪਾ ਜਾਂ ਕੇਂਦਰੀ ਏਜੰਸੀਆਂ ਨੂੰ ਜ਼ਿੰਮੇਵਾਰ ਦੱਸਣਾ ਲੋਕਾਂ ਦੀ ਸਹਾਨੁਭੂਤੀ ਲੈਣ ਦਾ ਇੱਕ ਪਖੰਡ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਪੈਂਤਰਾ ਹੈ, ਕਿਉਂਕਿ ਭਾਜਪਾ ਨਾਲ ਅਕਾਲੀ ਦਲ ਦੀ ਭਾਈਵਾਲੀ ਬਾਦਲਕਿਆਂ ਦੀ ਹੀ ਦੇਣ ਹੈ, ਜੋ ਦਹਾਕਿਆਂ ਤੱਕ ਭਾਜਪਾ ਅਤੇ ਆਰਐਸਐਸ ਦੇ ਇਸ਼ਾਰੇ ਤੇ ਮਰਕਟ ਵਾਂਗੂ ਨੱਚਦੇ ਰਹੇ, ਨਾ ਕਦੇ ਪੰਥ ਦਾ ਵਿਚਾਰਿਆ ਅਤੇ ਨਾ ਹੀ ਪੰਜਾਬ ਦਾ। ਹੁਣ ਆਪਰੇਸ਼ਨ ਕਮਲ ਤੋਂ ਡਰਨ ਦੀ ਗੱਲ ਨਿਰੇ ਘੜਿਆਲੀ ਅਥਰੂ ਹਨ। ਇਹ ਬਾਦਲਕਿਆਂ ਦਾ ਹੀ ਯੋਗਦਾਨ ਹੈ ਜੋ ਆਪਰੇਸ਼ਨ ਕਮਲ ਕਾਮਯਾਬ ਹੋ ਚੁੱਕਿਆ ਹੈ ਕਿ ਪੰਜਾਬ ਵਿੱਚ ਭਾਜਪਾ ਦੀ ਵੋਟ ਪਰਸੈਂਟੇਜ ਅਕਾਲੀ ਦਲ ਬਾਦਲ ਨਾਲੋਂ ਕਿਤੇ ਵੱਧ ਚੁੱਕੀ ਹੈ। ਇਸ ਲਈ ਸਵਾਲ ਪੈਦਾ ਹੁੰਦਾ ਹੈ ਕਿ ਮੌਜੂਦਾ ਅਕਾਲੀ ਦਲ ਬਾਦਲ ਸੰਕਟ ਤੋਂ ਪੰਜਾਬ ਨੂੰ ਕੋਈ ਨਵਾਂ ਬਦਲ ਮਿਲੇਗਾ? ਕੀ ਪੰਥਕ ਧੜਿਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਭਾਈ ਸਰਬਜੀਤ ਸਿੰਘ Khalsa ਨਾਲ ਰਲ ਕੇ ਨਵੀਂ ਧਿਰ ਬਾਰੇ ਚੱਲ ਰਹੀ ਗੱਲਬਾਤ ਜਾਂ ਬਾਦਲਾਂ ਤੋਂ ਬਾਗੀ ਨਾਮਵਰ ਕੀਰਤਨੀਏ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਸ਼ੇਰੇ ਪੰਜਾਬ ਨਾਮ ਦੀ ਸਿਆਸੀ ਪਾਰਟੀ ਦਾ ਗਠਨ ਦਾ ਐਲਾਨ ਪੰਜਾਬੀਆਂ ਦੀ ਆਸਾਂ ਉਮੀਦਾਂ ਨੂੰ ਮੁੜ ਸੁਰਜੀਤ ਕਰ ਸਕੇਗਾ? ਹਾਲ ਦੀ ਘੜੀ ਇਸ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ। ਹਾਂ, ਬਾਦਲ ਦਲ ਦੇ ਬਾਗੀ ਅਕਾਲੀਆਂ ਦੇ ਦਮਗੱਜੇ ਦੇ ਝਾਂਸੇ ਤੋਂ ਬਚਣ ਦੀ ਲੋੜ ਜ਼ਰੂਰ ਹੈ, ਜਿਸ ਬਾਬਤ ਉੱਘੇ ਵਕੀਲ ਸਰਦਾਰ ਨਵਕਿਰਨ ਸਿੰਘ ਦੀ ਸੋਸ਼ਲ ਮੀਡੀਆ ਤੇ ਪਾਈ ਇਹ ਪੋਸਟ ਧਿਆਨ ਖਿੱਚਦੀ ਹੈ।
ਕਿ ਅਕਾਲੀ ਦਲ ਦੇ ਗੌਰਵਮਈ ਇਤਿਹਾਸ ਕਰਕੇ Sikh ਕੌਮ ਦੇ ਸ਼ੁਭ ਚਿੰਤਕ ਅਕਾਲੀ ਦਲ ਦੀ ਮੌਜੂਦਾ ਸਥਿਤੀ ਵਾਸਤੇ ਚਿੰਤਤ ਹਨ। ਇਹ ਕਿ ਅਕਾਲੀ ਦਲ ਦੀ ਅਧੋਗਤੀ ਲਈ ਬਾਦਲ ਜ਼ਿੰਮੇਵਾਰ ਹੈ, ਪਰ ਕੀ ਅਕਾਲੀ ਦਲ ਦੀ ਬਾਗੀ ਸੁਰ ਜੋ ਅੱਜ ਸੁਖਬੀਰ ਬਾਦਲ ਨੂੰ ਬਦਲਣਾ ਚਾਹੁੰਦੇ ਹਨ, ਇਸ ਗੱਲ ਦਾ ਜਵਾਬ ਦੇਣਗੇ ਕਿ ਬਾਦਲ ਪਰਿਵਾਰ ਦੇ ਮਨਮਤੀਆਂ ਕਰਨ ਅਤੇ ਗੁਰਮਤਿ ਸਿਧਾਂਤਾਂ ਨੂੰ ਛਿੱਕੇ ਟੰਗਣ ਵੇਲੇ ਉਹ ਚੁੱਪ ਕਿਉਂ ਸਨ? ਸੁਖਬੀਰ ਬਾਦਲ ਦੀ ਲੀਡਰਸ਼ਿਪ ਖਿਲਾਫ ਬਾਗੀ ਹੋਏ ਇਹਨਾਂ, ਜੋ ਅੱਜ ਅਕਾਲੀ ਦਲ ਨੂੰ ਬਚਾਉਣ ਦੀ ਦੁਹਾਈ ਦੇ ਰਹੇ ਹਨ, ਇਹਨਾਂ ਤੇ ਕੌਮ ਕਿਵੇਂ ਯਕੀਨ ਕਰ ਲਵੇ ਕਿ ਇਹ ਸੱਚੇ ਮਨ ਨਾਲ ਅਕਾਲ ਤਖਤ ਸਾਹਿਬ ਤੇ 1 ਜੁਲਾਈ ਨੂੰ ਜਾ ਰਹੇ ਹਨ, ਜਦੋਂ ਕਿ ਜਿਸ ਵਕਤ ਬਾਦਲ ਪਰਿਵਾਰ ਨੇ ਰਾਮ ਰਹੀਮ ਨੂੰ ਮੁਆਫੀ ਦੇਣ ਲਈ ਅਕਾਲ ਤਖਤ ਦੇ ਜਥੇਦਾਰ ਨੂੰ ਸਹਿਮਤ ਕੀਤਾ, ਇਹ ਸਾਰੇ ਚੁੱਪ ਰਹੇ। ਅਕਾਲ ਤਖਤ ਨੂੰ ਵਕਤ ਵਕਤ ਵਰਤਣ ਵੇਲੇ ਇਹ ਸਾਰੇ ਲੋਕ ਚੁੱਪ ਸਨ। ਜੇਕਰ ਉਹ ਇਹ ਮੁਆਫੀ ਮੰਗਦੇ ਹਨ ਕਿ ਉਹਨਾਂ ਨੇ ਚੁੱਪ ਰਹਿ ਕੇ ਵੀ ਬਾਦਲ ਵਰਗੇ ਪਾਪ ਕੀਤੇ ਹਨ, ਤਾਂ ਹੀ ਉਹਨਾਂ ਦੀ ਮੁਆਫੀ ਉਹਨਾਂ ਦੇ ਦਿਲੋਂ ਮੰਗੀ ਮੁਆਫੀ ਮੰਨੀ ਜਾ ਸਕਦੀ ਹੈ ਅਤੇ Sikh ਕੌਮ ਉਹਨਾਂ ਤੇ ਵਿਸ਼ਵਾਸ ਕਰਨ ਤੇ ਵਿਚਾਰ ਕਰ ਸਕਦੀ ਹੈ। ਕੁਝ ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੈਂਬਰ ਅਤੇ ਪ੍ਰਵਾਸੀ ਪੰਜਾਬੀ ਕਾਲਮ ਨਵੀਸ ਸਰਦਾਰ ਤਿਲੋਚਨ ਸਿੰਘ ਦੁਪਾਲਪੁਰ ਦਾ ਬਿਆਨ ਰੋਜ਼ਾਨਾ ਸਪੋਕਸਮੈਨ ਵਿੱਚ ਛਪਿਆ ਹੈ, ਜਿਸ ਵਿੱਚ ਉਹਨਾਂ ਬਾਗੀ ਧੜੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮੁਆਫੀ ਮੰਗਣ ਦੇ 1 ਜੁਲਾਈ ਦੇ ਪ੍ਰਸਤਾਵਿਤ ਪ੍ਰੋਗਰਾਮ ਬਾਰੇ ਲਿਖਿਆ ਹੈ ਕਿ ਜੇ ਉਹ ਵਾਕਈ ਮੁਆਫੀ ਮੰਗਣਾ ਚਾਹੁੰਦੇ ਹਨ ਤਾਂ ਉਹ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸਿੱਧੇ ਅਤੇ ਸਪਸ਼ਟ ਸ਼ਬਦਾਂ ਵਿੱਚ ਆਪਣੇ ਇੱਕ ਇੱਕ ਗੁਨਾਹ ਦਾ ਵੇਰਵਾ ਦੇ ਕੇ ਪੰਥ ਤੋਂ ਖਿਮਾ ਮੰਗਣ। ਜੇ ਬਾਦਲਾਂ ਵਾਲੀ ਬੋਲੀ ਜਾਣੇ ਅਣਜਾਣੇ ਜਾਂ ਜੇ ਕੋਈ ਗਲਤੀ ਹੋਈਆਂ ਹੋਣ ਵਾਲੀ ਹੀ ਰਾਗਣੀ ਗਾਈ, ਤਾਂ Sikh ਜਗਤ ਇਹਨਾਂ ਦੀ ਮੁਆਫੀ ਨੂੰ ਵੀ ਜਿਨ ਮਨ ਹੋਰ ਮੁਖ ਹੋਰ ਭਾਵ ਕਪਟ ਹੀ ਸਮਝੇਗਾ। ਅਮਰੀਕਾ ਦੀ ਕੈਲੀਫੋਰਨੀਆ ਸਟੇਟ 'ਚ ਹੁਣ ਹਰ ਸਾਲ 4 ਫਰਵਰੀ ਨੂੰ ਨਕੋਦਰ ਦਿਵਸ ਮਨਾਇਆ ਜਾਵੇਗਾ। ਨਕੋਦਰ ਕਾਂਡ ਦੇ ਸ਼ਹੀਦਾਂ ਨੂੰ ਕੈਲੀਫੋਰਨੀਆ ਅਸੈਂਬਲੀ ਵੱਲੋਂ ਮਾਨਤਾ ਦੇਣ ਦੇ ਕੀ ਮਾਇਨੇ ਹਨ? ਇਹ ਸਵਾਲ ਅਹਿਮ ਹੈ, ਖਾਸ ਤੌਰ ਤੇ ਸਿੱਖਾਂ ਲਈ। ਜਿਨ੍ਹਾਂ ਤਥਾਕਥਿਤ ਸਿੱਖਾਂ ਨੂੰ ਸਿੱਖਾਂ ਦੇ ਨਾਲ ਹੋ ਰਹੀ ਬੇਇਨਸਾਫੀਆਂ ਨਹੀਂ ਦਿਸਦੀਆਂ, ਉਹਨਾਂ ਦੇ ਮੂੰਹ ਤੇ ਚਪੇੜ ਹੈ ਕੈਲੀਫੋਰਨੀਆ ਦਾ ਇਹ ਮਤਾ। ਨਕੋਦਰ ਕਾਂਡ ਦਿਵਸ ਮਨਾਉਣ ਦਾ ਇਹ ਮਤਾ ਪਾਸ ਕਰਕੇ ਕੈਲੀਫੋਰਨੀਆ ਅਸੈਂਬਲੀ ਨੇ ਭਾਰਤ ਵਿੱਚ ਸਿੱਖਾਂ ਦੇ ਕਾਂਡ ਦੀ ਸੱਚਾਈ ਨੂੰ ਮੰਨ ਲਿਆ ਹੈ। ਬਿਹਤਰ ਹੁੰਦਾ ਜੇ ਇਹੀ ਮਤਾ ਪੰਜਾਬ ਅਸੈਂਬਲੀ ਵੱਲੋਂ ਪਾਸ ਕੀਤਾ ਜਾਂਦਾ, ਪੀੜਤਾਂ ਨੂੰ ਸਮੇਂ ਸਿਰ ਨਿਆਂ ਮਿਲਦਾ। ਕੈਲੀਫੋਰਨੀਆ ਅਸੈਂਬਲੀ ਦੇ ਫੈਸਲੇ ਤੋਂ ਕਈ Sikh ਚਿਹਰੇ ਵੀ ਪਰੇਸ਼ਾਨ ਹੋ ਰਹੇ ਹਨ, ਲੇਕਿਨ ਉਹ ਕਬੂਤਰ ਵਾਂਗੂ ਅੱਖਾਂ ਮੀਟ ਕੇ ਸੋਚਦੇ ਹਨ ਕਿ ਬਿੱਲੀ ਦਾ ਸ਼ਿਕਾਰ ਨਹੀਂ ਬਣਨਗੇ। ਪੰਜਾਬੀ ਭਾਸ਼ਾ ਤੇ ਪਾਣੀਆਂ ਦੇ ਮਸਲੇ ਤੋਂ ਲੈ ਕੇ 1984 ਦੇ Sikh ਜਿਨੋਸਾਈਡ ਸਾਡੇ ਸਾਹਮਣੇ ਹਨ। ਜੇ ਭਾਰਤੀ ਹਕੂਮਤ ਇਨਸਾਫ ਕਰਦੀ ਤਾਂ ਸਿੱਖਾਂ ਨੂੰ ਦੂਜੇ ਮੁਲਕਾਂ ਦੇ ਅੱਗੇ ਮਨੁੱਖੀ ਹੱਕਾਂ ਦੀ ਗੁਹਾਰ ਨਾ ਲਾਉਣੀ ਪੈਂਦੀ।
38 ਸਾਲ ਬੀਤ ਗਏ ਹਨ, ਅੱਜ ਤੱਕ ਨਕੋਦਰ ਕਾਂਡ ਦੇ ਪੀੜਤਾਂ ਨੂੰ ਇਨਸਾਫ ਨਹੀਂ ਮਿਲਿਆ। ਇੱਕ ਵੀ ਦੋਸ਼ੀ ਕਾਨੂੰਨ ਦੇ ਘੇਰੇ ਵਿੱਚ ਨਹੀਂ ਲਿਆਂਦਾ ਗਿਆ। ਪੁਲਿਸ ਦੀ ਗੋਲੀ ਨਾਲ ਮਾਰੇ ਗਏ ਚਾਰ Sikh ਨੌਜਵਾਨਾਂ ਵਿੱਚ ਸ਼ਹੀਦ ਭਾਈ ਰਵਿੰਦਰ ਸਿੰਘ ਨਿਤਨਾ ਦੇ ਪਿਤਾ ਸਰਦਾਰ ਬਲਦੇਵ ਸਿੰਘ ਹੀ ਅੱਜ ਜਿੰਦਾ ਹਨ, ਜਦੋਂ ਕਿ ਤਿੰਨ ਹੋਰ ਸ਼ਹੀਦਾਂ ਦੇ ਮਾਪੇ ਇਨਸਾਫ ਦੀ ਉਡੀਕ ਕਰਦੇ ਕਰਦੇ ਇਸ ਸੰਸਾਰ ਤੋਂ ਜਾ ਚੁੱਕੇ ਹਨ। 1986 ਦੇ ਵਿੱਚ 38 ਸਾਲ ਪਹਿਲਾਂ ਨਕੋਦਰ ਦੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪੰਜ ਬੀੜਾਂ ਸਾੜੇ ਜਾਣ ਦੇ ਵਿਰੁੱਧ ਕੀਤੇ ਜਾ ਰਹੇ ਪ੍ਰਦਰਸ਼ਨ ਨੂੰ ਕੁਚਲਣ ਲਈ ਉਸ ਸਮੇਂ ਦੀ ਅਕਾਲੀ ਸਰਕਾਰ ਦੀ ਪੰਜਾਬ ਪੁਲਿਸ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾ ਕੇ ਚਾਰ Sikh ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਪੰਜਾਬ ਸਰਕਾਰ ਨੇ ਇਸ ਘਟਨਾ ਦੀ ਜਾਂਚ ਤਾਂ ਕਰਵਾਈ, ਪਰ ਇਸ ਦੀ ਰਿਪੋਰਟ ਤੇ ਅਮਲ ਨਹੀਂ ਕੀਤਾ, ਨਾ ਹੀ ਇਸ ਜਾਂਚ ਰਿਪੋਰਟ ਨੂੰ ਨਿਯਮਾਂ ਦੇ ਮੁਤਾਬਕ 6 ਮਹੀਨਿਆਂ ਦੇ ਅੰਦਰ ਅੰਦਰ ਅਸੈਂਬਲੀ ਵਿੱਚ ਪੇਸ਼ ਕਰਕੇ ਉਸ ਤੇ ਕਾਰਵਾਈ ਹੀ ਕੀਤੀ। ਇਸ ਕਾਂਡ ਦੇ ਦੋਸ਼ੀਆਂ ਨੂੰ ਕਾਨੂੰਨ ਦੇ ਘੇਰੇ ਵਿੱਚ ਲਿਆਉਣ ਦੀ ਥਾਂ ਉਲਟਾ ਉਸ ਸਮੇਂ ਦੇ ਜਲੰਧਰ ਦੇ ਵਧੀਕ ਡਿਪਟੀ ਕਮਿਸ਼ਨਰ ਦਰਬਾਰਾ ਸਿੰਘ ਗੁਰੂ ਨੂੰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਪ੍ਰਿੰਸੀਪਲ ਸਕੱਤਰ ਬਣਾ ਕੇ ਰੱਖਿਆ ਅਤੇ ਰਿਟਾਇਰਮੈਂਟ ਮਗਰੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਕਰ ਲਿਆ। ਅਤੇ ਉਸ ਵਕਤ ਦੇ ਜਲੰਧਰ ਦੇ ਐਸਐਸਪੀ ਇਜ਼ਹਾਰ ਆਲਮ, ਜਿਸ ਨੇ ਬਾਅਦ ਦੇ ਵਿੱਚ ਆਲਮ ਸੈਨਾ ਬਣਾ ਕੇ ਕਈ ਜੁਝਾਰੂ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ, ਉਸ ਨੂੰ ਵੀ ਅਕਾਲੀ ਦਲ ਵਿੱਚ ਸ਼ਾਮਿਲ ਕਰ ਲਿਆ ਸੀ। ਉਸ ਦੀ ਪਤਨੀ ਨੂੰ ਮੁੱਖ ਸੰਸਦੀ ਸਕੱਤਰ ਬਣਾ ਕੇ ਨਿਵਾਜਿਆ ਗਿਆ। ਅਖੀਰ ਵਿੱਚ ਮਸ਼ਹੂਰ ਅੰਗਰੇਜ਼ੀ ਮੈਗਜ਼ੀਨ ਫਰੰਟਲਾਈਨ ਦੀ ਰਿਪੋਰਟ ਕਿ 18ਵੀਂ ਲੋਕ ਸਭਾ ਦੇ ਚੋਣ ਨਤੀਜੇ ਤੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਉਭਰੇ ਕਿਸਾਨ ਅੰਦੋਲਨ ਦਾ ਪ੍ਰਭਾਵ ਸਾਫ਼ ਦੇਖਿਆ ਗਿਆ। ਫਰੰਟਲਾਈਨ ਦੇ ਪੱਤਰਕਾਰ ਟੀਕੇ ਰਾਜ ਲਕਸ਼ਮੀ ਮੁਤਾਬਕ ਹਾਲਾਂਕਿ ਬੀਜੇਪੀ ਦੀ ਹਾਰ ਦੇ ਕਾਰਨਾਂ ਵਿੱਚ ਕਿਸਾਨਾਂ ਦੀ ਨਾਰਾਜ਼ਗੀ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੈ, ਲੇਕਿਨ ਨਤੀਜਿਆਂ ਤੋਂ ਸਾਫ਼ ਹੈ ਕਿ ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਰਾਜਸਥਾਨ ਅਤੇ ਮਹਾਰਾਸ਼ਟਰ, ਜਿੱਥੇ ਕਿਸਾਨ ਅੰਦੋਲਨ ਜ਼ੋਰਾਂ ਤੇ ਸੀ, ਉੱਥੋਂ ਹੀ ਮੋਦੀ ਨੂੰ ਕਾਫੀ ਨੁਕਸਾਨ ਹੋਇਆ ਹੈ ਅਤੇ ਇੰਡੀਆ ਗੱਠਜੋੜ ਨੂੰ ਫਾਇਦਾ। ਇਹ ਸਭ ਮੋਦੀ ਵੱਲੋਂ ਕਿਸਾਨਾਂ ਲਈ ਕੀਤੇ ਬਹੁਤ ਸਾਰੇ ਐਲਾਨ ਦੇ ਬਾਵਜੂਦ ਹੋਇਆ ਹੈ। ਮੈਗਜ਼ੀਨ ਨੇ 2024 ਦੀਆਂ ਲੋਕ ਸਭਾ ਦੇ ਚੋਣ ਨਤੀਜੇ ਤੇ ਵਿਅੰਗ ਕੱਸਦੇ ਹੋਏ ਕਵਰ ਪੇਜ ਤੇ ਛਾਪੇ ਕਾਰਟੂਨ ਰਾਹੀਂ ਮੋਦੀ ਦੇ ਸ਼ਾਹੀ ਹੰਕਾਰ ਦੀ ਪੈਂਟ ਲਹਿੰਦੇ ਹੋਏ ਦਿਖਾਇਆ ਹੈ ਅਤੇ ਲਿਖਿਆ ਹੈ, "ਰੀਸਾਈਜ਼ਡ", ਅਰਥਾਤ ਅਸਲ ਔਕਾਤ ਦਿਖਾ ਦਿੱਤੀ। ਇੱਕ ਹੋਰ ਲੇਖ ਵਿੱਚ ਇਰਫਾਨ ਅਮੀਨ ਮਲਿਕ ਲਿਖਦੇ ਹਨ ਕਿ ਕਸ਼ਮੀਰ ਵਿੱਚ ਵੱਧ ਵੋਟਾਂ ਪੈਣਾ ਲੋਕਾਂ ਵੱਲੋਂ ਧਾਰਾ 370 ਨੂੰ ਸਵੀਕਾਰ ਨਾ ਕਰਨਾ ਹੈ, ਜਿਨ੍ਹਾਂ ਵੱਧ ਤੋਂ ਵੱਧ ਭਾਜਪਾ ਦੇ ਖਿਲਾਫ ਭੁਗਤ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਇਹ ਸੀ ਇਸ ਹਫਤੇ ਦੀ ਅਪਡੇਟ। ਉਮੀਦ ਹੈ ਖਬਰਸਾਰ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਸਾਰਥਕ ਲੱਗੀ ਹੋਵੇਗੀ। ਤੁਸੀਂ ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਲਿਖ ਕੇ ਸਾਂਝੇ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਹੀ ਦਿਓ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾਓ। ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰੋ, ਇਹ ਬੇਨਤੀ ਹੈ।
ਆਪ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਦੇ ਨਾਲ ਖੁਸ਼ ਰਹੋ, ਆਬਾਦ ਰਹੋ। ਇਸੇ ਨਾਲ ਦਿਓ ਇਜਾਜ਼ਤ, ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ ਅਗਲੀ ਖਬਰ ਨਾਲ ਅਗਲੇ ਹਫਤੇ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀਡ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੈ ਸੰਗ ਵੈਰ। ਪ੍ਰਕਾਸ਼ਕ ਹਨ ਸਿੰਘ ਬ੍ਰਦਰਸ, ਅੰਮ੍ਰਿਤਸਰ।